ਸਾਰਿਆਂ ਨੂੰ ਫਤਿਹ ਹਰਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅੱਜ ਤੁਹਾਡਾ ਧਿਆਨ ਸਮੁੱਚੇ ਸਿੱਖ ਪੰਥ ਦਾ ਧਿਆਨ ਜਿਹੜਾ ਕਿ ਭਗੌੜਾ ਦਲ ਹੈ ਉਹ ਆਪਦੀ ਹਰਕਤਾਂ ਤੋਂ ਬਾਜ਼ ਨਹੀਂ ਆ ਰਹੀਆਂ ਉਹਦੇ ਉੱਪਰ ਕੇਂਦਰ ਕਰਨਾ ਚਾਹੁੰਦੇ ਜਿਵੇਂ ਕਿ ਸਿੱਖ ਸੰਸਥਾਵਾਂ ਨੂੰ ਪਹਿਲਾਂ ਨੇ ਕਮਜ਼ੋਰ ਕੀਤਾ ਤਕ ਸੇਵਾਣਾ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਸੰਗਤ ਚ ਕਾਡਰ ਚ ਫੇਰੂ ਫੇਰੂ ਕਰਕੇ ਸਿੱਖ ਪੰਥ ਦੀ ਤਾਕਤ ਨੂੰ ਕਮਜ਼ੋਰ ਕੀਤਾ ਹੁਣ ਸਿੱਖ ਪੰਥ ਦੀ ਇੱਕ ਸ਼ਾਨਾਮਤੀ ਇਤਿਹਾਸਿਕ ਸੰਸਥਾ ਜਿਹਨਾਂ ਨੂੰ ਆਪਾਂ ਕੌਮ ਦੀ ਇੱਕ ਸਾਂਝੀ ਸੰਸਥਾ ਕਹਿੰਦੇ ਆ ਜੋ ਆਪਣੇ ਬਜ਼ੁਰਗਾਂ ਦੇ ਖੂਨ ਪਸੀਨੇ ਨਾਲ ਬਹੁਤ ਸ਼ਹਾਦਤਾਂ ਦੇ ਕੇ ਬਣਾਈ ਹੋਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਦੇ ਉੱਪਰ ਇਹਨਾਂ ਨੇ ਆਪਦਾ ਜਾਲ ਵਿਛਾ ਕੇ ਉਹਨੂੰ ਨੀਂ ਤੋਂ ਪਟਣਾ ਸ਼ੁਰੂ ਕਰ ਦਿੱਤਾ ਗੋਲਕ ਦੀ ਦੁਰਵਰਤੋ ਤੇ ਬਦਨਾਮੀ ਦਾ ਘਰ ਰੌਣ ਦੀ ਇਹਨਾਂ ਨੇ ਸ਼ੁਰੂਆਤ ਕਰਤੀ ਇਸ ਕਰਕੇ ਤੁਹਾਡੇ ਅੱਗੇ ਕਈ ਮੈਂ ਤੱਥ ਵੀ ਅੱਜ ਰੱਖੂੰਗਾ ਤੇ ਸਾਡਾ ਇੱਕ ਤਰੀਕੇ ਨਾਲ ਜੇ ਮੈਂ ਕਹਾਂ ਤਾਂ ਦਿਲ ਬੜਾ ਖੁਸ਼ੀ ਕਿ ਕਿਤੇ ਸ਼ਾਇਦ ਅੱਜ ਧਾਮੀ ਸਾਹਿਬ ਨੇ ਜਦੋਂ ਪੀਸੀ ਕੀਤੀ ਤਾਂ ਪੀਸੀ ਕਰਕੇ ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਕੀ ਪਤਾ ਗੁਰੂ ਸਾਹਿਬ ਦੀ ਬਖਸ਼ਿਸ਼ ਹੋ ਗਈ ਹੋਵੇ ਤੇ ਸੰਗਤ ਦੀ ਜਿਹੜੀ ਦਲੀਲ ਹੈ ਮੰਨ ਕੇ ਉਹ ਚੰਗੀ ਤਰ੍ਹਾਂ ਰੱਖ ਦਿੰਦੇ ਆ ਮੌਕਾ ਵੀ ਸੀ ਪਰ ਧਾਮੀ ਸਾਹਿਬ ਨੇ ਫੇਰ ਉਹੀ ਚੀਜ਼ ਕੀਤੀ ਪੜਤਾ ਪਾਉਣ ਦੀ ਜਿਹੜੀ ਰੀਤ ਹੈ ਬੇਸ਼ੱਕ ਧਾਮੀ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਧਾਮੀ ਸਾਹਿਬ ਇਹ ਜੀ ਇਮਾਨਦਾਰੀ ਤੋਂ ਆਪਾਂ ਲੈਣਾ ਕੀ ਹੈ ਤੁਸੀਂ ਕਿਸ ਸੰਸਥਾ ਦੇ ਮੁਖਿਓ ਕਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਜਿਹੜੇ ਜਥੇਦਾਰਾਂ ਦੀ ਤੁਸੀਂ ਸੰਗਤ ਕੀਤੀ ਹੈ ਤੇ ਜਿਸ ਤਰੀਕੇ ਦਾ ਤੁਹਾਡਾ ਕਿਰਦਾਰ ਹੈ ਪੰਥ ਦੇ ਵਿੱਚ ਇਹ ਥੋੜੇ ਤੋਂ ਉਮੀਦ ਨਹੀਂ ਸੀ। tạmੀਰ ਸਾਹਿਬ ਮੈਨੂੰ ਇੱਕ ਸ਼ੇਰ ਯਾਦ ਆਉਂਦਾ ਹੈ ਕਿ ਤੂੰ ਇਧਰ ਉਧਰ ਕੀ ਬਾਤ ਮਤ ਕਰ ਬਤਾ ਕਿ ਕਾਫਲਾ ਕਿਉਂ ਲੂਟਾ ਰਾਜਦਾਨੋਂ ਸੇ ਗਿਲਾ ਨਹੀਂ ਤੇਰੀ ਗਹਿਰੀਅਤ 'ਤੇ ਸਵਾਲ ਹੈ। ਮੈਂ ਤੁਹਾਡੇ ਅੱਗੇ ਆਹ ਤੱਥ ਰੱਖਦਾ ਕਿਉਂਕਿ ਹੁਣ ਤਾਂ ਸੰਗਤ ਜੀ ਸੁਪਰੀਮ ਕੋਰਟ ਦੀ ਆਪਾਂ ਰੂਲਿੰਗ ਮੰਨੀਏ ਉਹ ਵੀ ਆ ਪਿਛਲੇ ਹਫਤੇ 9 ਸਪਟੈਂਬਰ ਨੂੰ ਡਬਲ ਬੈਂਚ ਦਾ ਫੈਸਲਾ ਆ ਗਿਆ ਕਿ ਜਿਹੜੀ ਕੈਸ਼ ट्रांजੈਕਸ਼ਨਾਂ ਨੇ ਉਹ ਬੇਸ਼ੱਕ ਬੈਂਕ ਦੇ ਅੰਦਰ ਸਬੂਤ ਨਾ ਉਹਦੀ ਕੋਈ ਆਈਟਿਨਰੀ ਹੋਵੇ ਜਾਂ ਬੈਂਕ ट्रांजੈਕਸ਼ਨ ਦਾ ਨਾ ਹੋਣ ਜਿਹੜੀ ਕੈਸ਼ ਹੈ ਜੋ ਇੱਕ ਪਾਸਿਓ ਜਿੰਨਾ ਘਟਾਇਆ ਹੋਵੇ ਕੱਢਿਆ ਹੋਵੇ ਤੇ ਦੂਜੇ ਪਾਸਿਓ ਉਹਨੇ ਵਰਤਿਆ ਹੋਵੇ ਉਸ ਨੂੰ ਵੀ ਇੱਕ ਕਾਰਪੋਰੇਟ ਵੈਲਸ ਐਵੀਡੈਂਸ ਕੋਡ ਦੇ ਵਿੱਚ ਮੰਨਿਆ ਜਾ ਸਕਦਾ ਆ ਮੈਂ ਤੁਹਾਡੇ ਅੱਗੇ ਸੁਪਰੀਮ ਕੋਰਟ ਦੀ ਇੱਕ ਰੂਲਿੰਗ ਰੱਖ ਰਿਹਾ ਤੇ ਇਸ ਦੇ ਆਧਾਰ ਤੇ ਇਸ ਦੇ ਆਧਾਰ ਤੇ ਮੈਂ ਤੁਹਾਡੇ ਅੱਗੇ ਹੁਣ ਬੇਨਤੀ ਕਰੂੰਗਾ ਆਪਦੀ ਆਈਟੀ ਟੀਮ ਨੂੰ ਕਿ ਉਹ ਜਿਹੜੀ ਪਹਿਲੀ ਸਲਾਈਡ ਹੈ ਤੁਹਾਡੇ ਅੱਗੇ ਰੱਖਣ ਕਿਉਂਕਿ ਇੱਕ ਐਵੀਡੈਂਸ ਦੇ ਤੌਰ ਤੇ ਜੋ ਅਸੀਂ ਕਾਰਪੋਰੇਟ ਕੀਤੀ ਹੈ ਕਿ ਇੱਥੇ ਧਾਮੀ ਸਾਹਿਬ ਅਨਾਉਂਸ ਕਰਦੇ ਹੈ ਉੱਥੇ ਥੱਲੇ ਲਾਗੂ ਕਰਦੇ ਨੇ ਸ਼੍ਰੋਮਣੀ ਕਾਲdal ਦੇ ਵਰਕਰ ਤੇ ਜਿਵੇਂ ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਜੋ ਆਪਦੇ ਏਜੰਡੇ ਵਿੱਚ ਅਨਾਉਂਸ ਕਰੀ ਜਾਂਦੇ ਨੇ ਉਹ ਥੋੜੀ ਦੇਰ ਬਾਅਦ ਆਪਾਂ ਦੇਖ ਰਹੇ ਹਾਂ ਕਿ ਐਸਜੀਪੀਸੀਓ ਚੀਜ਼ਾਂ ਨੂੰ ਮਨਜ਼ੂਰੀ ਦੇ ਕੇ ਅਕਾਲੀ ਕਾਡਰ ਦੇ ਕੋਲ ਹੈ ਜਿਹੜਾ ਉਹ ਸਮਾਨ ਪਹਚਾਈ ਜਾਂਦੇ ਨੇ ਤੁਸੀਂ ਹੁਣ ਜਿਵੇਂ ਸਕਰੀਨ ਤੇ ਦੇਖ ਸਕ ਰਹੇ ਹੋ ਕਿ 1 ਲੱਖ ਏਕੜ ਜ਼ਮੀਨ ਲਈ ਸਰਟੀਫਿਕੇਟ ਕਣਕ ਦੇ ਬੀਜ ਸੀ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਭੀਰ ਸਿੰਘ ਬਾਦਲ ਜਿਹੜੇ ਕਿ ਭਗੌੜਾ ਦਲ ਹੈ ਉਹ ਆਪ ਦੀ ਜੁਡੇ ਲਈ ਨੂੰ ਅਨਾਉਂਸ ਕਰਦੇ ਨੇ ਕਿ ਆਪਾਂ ਇਹ ਸਾਰੇ ਸੰਗਤ ਚ ਦੇਣੇ ਆ ਫਿਰ 500 ਟਰੱਕ ਕਹਿੰਦੇ ਤੂੜੀ ਦਾ ਦਵਾਂਗੇ ਫਿਰ ਕਹਿੰਦੇ ਆ 500 ਆ ਜਿਹੜੀ ਫੋਗਿੰਗ ਮਸ਼ੀਨਾਂ ਨੇ ਉਹ ਦਵਾਂਗੇ ਫਿਰ ਕਹਿੰਦੇ ਆ 500 ਟਰੱਕ ਮੱਕੀ ਦੇ ਅਚਾਰ ਦੇ ਦਵਾਂਗੇ ਫਿਰ ਕਹਿੰਦੇ ਗਰੀਬਾਂ ਤੇ ਲੋੜਵੰਤ ਪਰਿਵਾਰ ਲਈ 30000 ਕਵਾਂਟਲ ਕਣਕ ਦਵਾਂਗੇ ਫਿਰ ਤੁਸੀਂ ਦੇਖੋ 8 ਤਰੀਕ ਤੱਕ ਇਹ ਸਾਰੇ ਏਜੰਡੇ ਅਨਾਉਂਸ ਹੁੰਦੇ ਆ ਤੇ 11 ਸਪਟੰਬਰ ਨੂੰ ਇਹ ਸੰਗਤ ਜੀ ਤੇ ਥੋੜਾ ਵਿਸ਼ੇਸ਼ ਤਾਂ ਦੇਓ 11 ਸਪਟੰਬਰ ਨੂੰ ਐਸਜੀਪੀਸੀ ਉਹੀ ਨੇ ਜਿਹੜੇ ਐਲਾਨ ਆਫ ਦੀਆਂ ਮਨਜ਼ੂਰੀਆਂ ਦੇ ਕੇ ਬਰਾਬਰੀ ਕਰ ਦਿੰਦੀ ਇਹ ਐਸਜੀਪੀਸੀ ਇੱਕ ਪਰਿਵਾਰ ਦੀ ਸੰਸਥਾ ਬਣ ਕੇ ਰਹਿ ਗਈ ਹੈ ਆਪਾਂ ਦੇਖਦੇ ਆ ਕਿ ਸਿੱਖੀ ਪ੍ਰਚਾਰ ਦੇ ਵਿੱਚ ਕਿੰਨਾ ਗਿਰਾਵਟ ਆਈ ਹੈ ਧਰਮ ਪਰਿਵਰਤਨ ਹੋ ਰਿਹਾ ਹੈ ਆਪਾਂ ਸਿੱਖ ਬੱਚਿਆਂ ਦੀ ਬਹੁਤ ਚੰਗੀ ਤਰ੍ਹਾਂ ਨਹੀਂ ਫੜਦ ਪਾਰੇ ਇਹਦਾ ਕਾਰਨ ਕੀ ਹੈ ਕਿਉਂਕਿ ਇਹ ਸੰਸਥਾ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹੇਗੀ ਨਿੱਜੀ ਜਾਇਦਾਦ ਸੰਗਜੀਤ ਮੈਂ ਸਿੱਖ ਇਤਿਹਾਸ ਦਾ ਤੁਹਾਡੇ ਅੱਗੇ ਰੱਖਣਾ ਚਾਹੂੰਗਾ ਇੱਕ ਪਹਿਲੂ ਧੀਰ ਮੱਲਿਆ ਹੋਏ ਨੇ ਜਿਨ੍ਹਾਂ ਨੇ ਇਸੇ ਤਰੀਕੇ ਨਾਲ 나ਗ ਵੱਲ ਪਾ ਕੇ ਗੁਰੂ ਦੀ ਗੋਲਕ ਤੇ ਜੋ ਆਦਗਰਨ ਸਾਹਿਬ ਦੇ ਸਰੂਪ ਸੀ ਉਹਨਾਂ ਦੇ ਉੱਪਰ ਆਪ ਦਾ ਕਬਜ਼ਾ ਜਮਾਲਿਆ ਸੀ ਉਸ ਤੋਂ ਬਾਅਦ ਦਸਮ ਪਾਤਸ਼ਾਹ ਦੇ ਸਮੇਂ ਮਸੰਦ ਹੋਏ ਨੇ ਤੇ ਉਹਨਾਂ ਦਾ ਹਾਲ ਕੀ ਹੋਇਆ ਉਹ ਆਪਾਂ ਬਹੁਤ ਭਲੀ ਭਾਂਤ ਜਾਣਦੇ ਆ ਸਿੱਖ ਧਰਮ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਤੇ ਮਸੰਦਾਂ ਨੂੰ ਕੜਾਹੇ 'ਚ ਸਾੜਨਾ ਕੀਤਾ ਸੀ ਕੜਾਹਿਆਂ 'ਚ ਕੀ ਇਹਨਾਂ ਦੀ ਕੋਈ ਕਰਨੀ ਇਸ ਨਾਲੋਂ ਘੱਟ ਹੈ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਕਿ ਸੁਖਬੀਰ ਬਾਦਲ ਦੀ ਨਿੱਜੀ ਜਾਇਦਾਦ ਇਸ ਦਾ ਜਵਾਬ ਕੌਣ ਦੇਊਗਾ ਮੈਂ ਤੁਹਾਡੇ ਆ ਕਿ ਹੁਣ ਇੱਕ ਕਈ ਤੱਥ ਰੱਖਦਾ ਤੁਸੀਂ ਦੇਖੋ ਕਿ ਸੰਗਰੂਰ ਜ਼ਿਲ੍ਹੇ ਦੀ ਇੱਕ ਗੱਲ ਹੈ ਉੱਥੋਂ ਹੀ ਤੁਹਾਨੂੰ ਸਾਰਾ ਕਨਸੈਪਟ ਸਮਝ ਆ ਜਾਊਗਾ ਕਿ ਬੈਕਗ੍ਰਾਉਂਡ ਕੀ ਹੈ 6 ਤਰੀਕ ਨੂੰ ਜੋ ਕਿ ਸੁਖਬੀਰ ਸਿੰਘ ਬਾਦਲ ਜੀ ਉੱਥੇ ਜਾਂਦੇ ਨੇ ਮੈਂ ਆਈਟੀ ਟੀਮ ਨੂੰ ਬੇਨਤੀ ਕਰੂੰਗਾ ਕਿ ਵੀਡੀਓ ਚਲਾਉਣ 2000 ਲੀਟਰ ਉਹ ਡੀਜ਼ਲ ਭੇਜ ਦੂੰਗਾ ਆ ਵੀ ਪੈਸਾ ਤੁਸੀਂ ਇਕੱਠੇ ਰਕਮ ਕੇ ਕਰਦੇ 2000 ਲੀਟਰ ਮੈਂ ਭੇਜ ਨਿਸ਼ਾਨਤਾ ਠੀਕ ਹੈ ਹੋਰ ਵੀ ਲੋੜ ਪਈ ਠੀਕ ਹੈ 2-3000 ਲੀਟਰ ਮੈਨੂੰ ਮਹਿਮਾਨ ਕਰਦੇ ਹੋ ਮੈਂ ਭੇਜੀਆ ਬਸ ਇਕੱਠੇ ਤੇ ਹੁਣ ਹੁਣ ਤੁਹਾਡੇ ਵਾਸਤੇ ਮੈਂ ਮੈਂ ਜੇ 2000 ਲੀਟਰ ਦਾ ਡੀਜ਼ਲ ਦੇ ਦੇਣਾ ਤੇ ਲੱਖ ਰੁਪਏ ਮੈਂ ਤੇ ਕੈਰੀ ਤੇ ਗਿਆ 2000 ਲੀਟਰ ਉਹ ਡੀਜ਼ਲ ਭੇਜ ਇੱਕ ਵਾਰ ਬੰਦ ਕਰੇ ਹਾਲੀ ਪੈਸਾ ਹੁਣ 6 ਤਰੀਕ ਨੂੰ ਇਹ ਅਨਾਉਂਸਮੈਂਟ ਹੁੰਦੀ ਹੈ ਦੇ ਵਿੱਚ ਤੁਸੀਂ ਦੇਖੋ ਕਿਉਂਕਿ 6 ਤਰੀਕ ਨੂੰ ਹੁੰਦਾ ਏ ਤੁਹਾਡਾ ਅ ਅੱਗੇ ਵਿੱਚ ਸੈਚਰਡੇ ਸੰਡੇ ਦੀ ਛੁੱਟੀ ਪੈ ਜਾਂਦੀ ਏ ਤੇ ਉਸ ਤੋਂ ਬਾਅਦ 8 ਤਰੀਕ ਮੰਡੇ ਵਰਕਿੰਗ ਹੈ ਉਹਦਨੇ এসਜੀਪੀਸੀ ਕਾਰਵਾਈ ਕਰਦੀ ਏ ਇਹ ਸੀਕਵੈਂਸ ਆਫ ਇਵੈਂਟਸ ਥੋੜੇ ਇੰਪੋਰਟੈਂਟ ਨੇ ਐਵਿਡੈਂਸ ਕਾਰਪੋਰੇਟ ਕਰਨ ਨੂੰ ਇਹ ਪਲੀਜ਼ ਤੁਸੀਂ ਪੈਨ ਡਾਊਨ ਕਰੋ 6 ਤਰੀਕ ਨੂੰ ਸੁਖਵੀਰ ਸਿੰਘ ਬਾਦਲ ਜੀ ਸੰਗਰੂਰ ਆਪਣੇ ਹਲਕੇ ਦੇ ਚਾਰਜ ਨੂੰ ਹਿਦਾਇਤ ਕਰਦੇ ਕੀ ਕਰਦੇ ਨੇ ਕਿ ਤੁਸੀਂ ਇਹ ਜਿਹੜਾ 2000 ਲੀਟਰ ਡੀਜ਼ਲ ਹੈ ਇਹ ਮੈਂ ਤੁਹਾਡੇ ਕੋਲ ਭੇਜੂੰਗਾ ਤੇ ਤੁਸੀਂ ਇਹ ਸਾਰੇ ਜਿਹੜਾ ਆਪਦਾ ਉਹ ਅੱਗੇ ਵੰਡ ਦਿਓ ਅੱਗੇ ਹੋ ਕੇ ਵੰਡ ਦਿਓ ਆਪਦੇ ਕਾਰਡਰ ਦੇ ਵਿੱਚ ਵੰਡ ਦਿਓ ਨਾਲ ਦੇਖੋ ਤੁਸੀਂ 8 ਤਰੀਕ ਤੱਕ ਛੁੱਟੀ ਆ ਆਪਣਾ 7 ਤਰੀਕ ਤੱਕ ਛੁੱਟੀਆਂ ਹੁੰਦੀਆਂ ਤੇ 8 ਤਰੀਕ ਨੂੰ ਵਰਕਿੰਗ ਡੇ ਇੱਕੋ ਹੁੰਦਾ ਮੰਡੇ ਵਿੱਚ ਪੈਂਦਾ ਉਹਦੋਂ ਉਹ ਐਸਡੀਪੀਸੀ ਆਪਦੀ ਕਾਰਵਾਈ ਪੂਰੀ ਕਰਕੇ ਤੇ ਚਿੱਠੀ ਅੰਮ੍ਰਿਤਸਰੋਂ ਤਾਰ ਖੜਕਦੀ ਹੈ ਕਿ ਸੁਖਵੀਰ ਜੀ ਦਾ ਫੋਨ ਆ ਗਿਆ ਭੇਜੋ ਗੋਲਕ ਦੇ ਪੈਸੇ ਖੋਲੋ ਜਿੰਦੜੇ ਤੇ ਡੀਜ਼ਲ ਖਰੀਦੋ ਸ਼ਾਮ ਤੋਂ ਪਹਿਨਾ ਪਹਿਨਾ ਡੀਜ਼ਲ ਉੱਥੇ ਪਹੁੰਚ ਜਾਣਾ ਚਾਹੀਦਾ ਸੁਖਵੀਰ ਜੀ ਦੇ ਚੇਤੇ ਹਲਕਾ ਇਚਾਰ ਜੁੜੀ ਇੱਕ ਕਰ ਰਹੀ ਹੈ ਤੇ ਆ 9 ਤਰੀਕ ਨੂੰ ਨਾਲ ਹੀ ਫਿਰ ਮਨਜ਼ੂਰੀ ਦਿੱਤੀ ਜਾਂਦੀ ਹੈ ਮੈਂ ਟੀਮ ਨੇ ਕਹੂੰਗਾ ਕਿ ਆਪਣੀ ਚਿੱਠੀ ਹੈ ਜਿਹੜੀ ਉਹ ਜ਼ਰੂਰ ਇੱਕ ਸਕਰੀਨ ਤੇ ਦਿਖਾ ਦਿਓ ਤੁਸੀਂ ਦੇਖ ਸਕਦੇ ਹੋ ਕਿ 9 ਤਰੀਕ ਨੂੰ ਨਾਲ ਹੀ ਐਸਜੀਪੀਸੀ ਦਾ ਰਿਕਾਰਡ ਆ ਰਿਕਾਰਡਡ ਐਵੀਡੈਂਸ ਹੈ 9 ਤਰੀਕ ਨੂੰ ਉਹਨਾਂ ਹੀ ਡੀਜ਼ਲ ਦੀ ਮਨਜ਼ੂਰੀ ਉੱਥੇ ਦੇ ਦਿੱਤੀ ਜਾਂਦੀ। ਇਹ ਚੱਲ ਪੂਰੇ ਪੰਜਾਬ 'ਚ ਰਿਹਾ ਹੈ। ਜਦੋਂ ਆਪਾਂ ਕਹਿੰਦੇ ਆ ਕਿ ਚੋਰ ਦੀ ਚੋਰੀ ਫੜੀ ਗਈ ਤਾਂ ਉਹ ਜिले ਸੰਗਰੂਰ ਦੇ ਵਿੱਚ ਫੜੀ ਗਈ। ਇਹਦੇ ਵਿੱਚ ਵੀ ਆਪਣੀ ਆਈਟੀ ਟੀਮ ਨੂੰ ਕਹੂੰਗਾ ਕਿ ਇੱਕਾ ਵੀਡੀਓ ਜ਼ਰੂਰ ਦੇਖਿਓ। ਇਹਨਾਂ ਦੇ ਵਿੱਚ ਹਲਕਾ ਇੰਚਾਰ ਜਿਹੜੇ ਆ ਦੇਖ। ਆ ਵੀ ਪੈਸਾ ਇਕੱਠੇ ਬੰਦਾਲ ਕੇ ਕਰਦੇ। ਮੈਂ ਮਾਰਟਾਂ ਨੂੰ ਮੈਂ ਭੇਜ ਜੀ ਇੱਕ ਮੈਂ ਦੋ ਹਜ਼ਾਰ ਲੀਟਰ ਦਾ ਡੀਜ਼ਲ ਦੇ ਦੇਣਾ ਤੇ ਲੱਖ ਰੁਪਏ ਮੈਂ ਦੇ ਤੈਨ ਕੇ ਗਿਆ ਤੇ ਹੋਰ ਵੀ ਲੋਡ ਪਈ ਜੀ ਇਹਨਾਂ ਨੂੰ ਦੱਸਦੇ ਹੋ ਬੰਦ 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 ਆ ਜਮਾ ਦੇ ਜੀ ਲੋਡ ਪੂਰੀ ਪਾਉਣੇ ਦੀ ਬੇਨਤੀ ਹੈ ਕਿ ਇਹ 9 ਤਰੀਕ ਦਾ ਵਾਕਿਆ ਹੈ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਸੰਗਰੂਰ ਆ ਮੈਨੇਜਰ ਸਾਹਿਬ ਦੀ ਚਿੱਠੀ ਹੈ 9 ਤਰੀਕ ਨੂੰ ਮਨਜ਼ੂਰੀ ਦਿੰਦੇ ਨੇ ਜੋ ਸੁਖਬੀਰ ਸਿੰਘ ਬਾਦਲ ਜੀ 5 ਸਤੰਬਰ ਨੂੰ 5 ਤਰੀਕ ਨੂੰ ਸੁਖਬੀਰ ਸਿੰਘ ਬਾਦਲ ਅਨਾਉਂਸ ਕਰਦੇ ਆ ਵਿੱਚ ਛੁੱਟੀਆਂ ਪੈ ਜਾਂਦੀਆਂ 6 ਤੇ 7 ਦੀਆਂ ਅੱਠ ਵਰਕਿੰਗ ਡੇ ਉਹ ਤੋਂ ਨੋ ਮਨਜ਼ੂਰੀ ਹੋ ਕੇ ਤੇ 9 ਤਰੀਕ ਨੂੰ ਨਾਲ ਦੀ ਨਾਲ ਹੀ ਮਨਜ਼ੂਰੀ ਹੋ ਜਾਂਦੀ ਹੈ ਜਦੋਂ ਅੰਮ੍ਰਿਤਸਰ ਉਤਾਰ ਖੜਕਦੀ ਏ ਐਵੀਡੈਂਸ ਹੈ ਜਿਹੜਾ ਇਹ ਅਸੀਂ ਦੇਖਿਆ ਕਿ ਲਗਭਗ ਹਰੇਕ ਜ਼ਿਲ੍ਹੇ ਦੇ ਵਿੱਚ ਜਿੱਥੇ-ਜਿੱਥੇ ਸੁਖਬੀਰ ਜੀ ਆਪਣੇ ਧੜੇ ਦੇ ਨਾਲ ਗਏ ਨੇ ਆਪਣੇ ਹਲਕਾ ਚਾਰਜ ਦੇ ਨਾਲ ਗਏ ਨੇ ਆਪਣੇ ਕਾਰਡਰ ਨਾਲ ਗਏ ਪਹਿਲੀ ਗੱਲ ਤਾਂ ਕਿਸੇ ਲੋਡ ਬੰਦ ਤੱਕ ਤੁਸੀਂ ਦੇਖਿਓ ਵੀਡੀਓ 'ਚ ਇੱਕ ਨੋਟ ਕਰਿਓ ਪੈਸੇ ਨਹੀਂ ਗਏ ਦੂਸਰੇ ਤਰੀਕੇ ਦੂਸਰਾ ਪੁਆਇੰਟ ਜਿਹੜਾ ਇੰਪੋਰਟੈਂਟ ਕਵਰ ਕਰਨ ਵਾਲਾ ਮੈਂ ਆਪੇ ਮੂੰਹ ਨਹੀਂ ਬੋਲੂਗਾ ਤੁਸੀਂ ਇਸ਼ਾਰੇ ਨਾਲ ਸਮਝ ਜਿਓ 50 50 100 100 ਰੁਪਏ ਦੇ ਨੋਟ ਐਡੀਆਂ ਥੱਦੀਆਂ ਆਪਾਂ ਬੈਂਕਾਂ ਤੋਂ ट्रांजੈਕਸ਼ਨਲ ਲੈਨੇ ਹੀ ਐ ਕੈਸ਼ ਕੇਵਲ ਕਢਾਉਣਾ ਪੈਂਦਾ ਇਹ 50 50 ਰੁਪਏ ਵਾਲੀ ਥੱਦੀਆਂ ਕਿੱਥੋਂ ਮਿਲਦੀਆਂ ਬੈਂਕ ਤੋਂ ਨਹੀਂ ਮਿਲਦੀਆਂ ਇਹ 50 50 ਦੇ ਨੋਟ ਜਿਹੜੇ ਇਹ ਮੱਥਾ ਕਿਵੇਂ ਤੇ ਕਿੱਥੇ ਸੰਗਤ ਟੇਕਦੀ ਐ ਤੇ ਕਿੱਥੇ ਇਕੱਠੇ ਹੁੰਦੇ ਐ ਤੁਸੀਂ ਮੇਰੇ ਨਾਲ ਵੱਧ ਜਾਣੂ ਚਲੋ ਉਹ ਮੈਂ ਕਹਿੰਦਾ ਨੋਟ ਵੀ ਜਿਆਦਾ ਦਿਖਾਉਣ ਨੂੰ ਲਿਆਏ ਕਿਵੇਂ ਲਿਆਏ ਉਹ ਤੁਸੀਂ ਸਾਰੇ ਉਹ ਚੱਕਰਾਂ ਚ ਬੰਨੀ ਮੈਂ ਪੈਂਦਾ ਪਰ ਹੁਣ ਮੈਂ ਸਲਾਈਡ ਬਾਈ ਸਲਾਈਡ ਇੰਟਾਇਰਲੀ ਜੋ ਇਹਨਾਂ ਦੀ ਹੁਣ ਤੱਕ ਦੀ ਐਕਸਰਸਾਈਜ਼ ਰਹੀ ਹੈ ਸਾਰੇ ਡਿਸਟ੍ਰਿਕਟ ਦੀ ਇੱਥੇ ਸੁਖਬੀਰ ਸਿੰਘ ਬਾਦਲ ਅਨਾਉਂਸ ਕਰ ਰਹੇ ਨੇ ਪੈਰਲਨ ਉਹਦੇ ਐਸਜੀਪੀਸੀ ਉਹਨਾਂ ਹੀ ਜਿਹੜਾ ਆਪਦੇ ਆਪ ਦੇ ਗੁਰਦੁਆਰਿਆਂ ਨੂੰ ਹਦਾਇਤ ਕਰਕੇ ਉਹਨਾਂ ਸਮਗਰੀ ਉਹਨਾਂ ਕੈਸ਼ ਤੇ ਉਹ ਸਾਰਾ ਉਥੋਂ ਅਨਾਉਂਸ ਹੋ ਰਿਹਾ ਇੱਕ ਇੱਕ ਜਿਹੜੀ ਵਿਜ਼ਿਟ ਹੈ ਉਹ ਦਾ ਅਸੀਂ ਤੁਹਾਡੇ ਅੱਗੇ ਪ੍ਰੂਫ ਰੱਖਾਂਗੇ ਤਾਂ ਕਿ ਤੁਹਾਨੂੰ ਆਪਦੀ ਪੂਰੀ ਜਿਹੜੀ ਸਟੋਰੀ ਹੈ ਪੂਰਾ ਜਿਹੜਾ ਐਵੀਡੈਂਸ ਆਫ ਕਾਰਪੋਰੇਟ ਹੋ ਜਾਏ ਜਿਹੜੀ ਅਸੀਂ ਗੱਲ ਕਰਦੇ ਤੁਹਾਨੂੰ ਕੋਸ਼ਿਸ਼ ਕਰ ਰਹੇ ਮੈਂ ਉਹਦੀ ਆਈਟੀ ਟੀਮ ਨੂੰ ਕਹੂੰਗਾ ਕਿ ਪਹਿਲੀ ਸਲਾਈਡ ਹੈ ਜਿਹੜੀ ਉਹ ਪੂਰੀ ਸਕਰੀਨ ਤੇ ਦਿਖਾਓ ਇਹ ਦੇਖੋ 23 ਅਗਸਤ ਨੂੰ ਬੱਲੂਆਣਾ ਤੇ ਅਬੋਰ ਇਲਾਕੇ ਵਿੱਚ ਸੁਬੀਰ ਜੀ ਜਾਂਦੇ ਨੇ ਤੇ ਜਿੱਨਾ ਉੱਤੇ ਅਨਾਉਂਸ ਕਰਕੇ ਆਉਂਦੇ ਆ ਉਹਦੇ ਅਗਲੇ ਦਿਨ ਹੀ ਤਰਨ ਤਾਰਨ ਤੋਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਤੋਂ 365000 ਰੁਪਏ 365000 ਰੁਪਏ ਉਥੋਂ ਜਿਹੜੀ ਕਿ ਅਪਰੂਵ ਹੋ ਜਾਂਦੇ ਨੇ ਖਡੂਰ ਸਾਹਿਬ 26 ਤਰੀਕ ਨੂੰ ਸੈਕੰਡ ਸਲਾਈਡ ਪੀਸ ਖਡੂਰ ਸਾਹਿਬ ਜਾ ਕੇ 26 ਅਗਸਤ ਨੂੰ ਉੱਥੇ ਜਿਹੜੇ ਇਹ ਪੈਸੇ ਅਨਾਉਂਸ ਕਰਦੇ ਨੇ ਤੇ ਨਾਲ ਹੀ ਸ਼੍ਰੀ ਮੁਕਸਰ ਸਾਹਿਬ ਵੱਲੋਂ 3 ਲੱਖ 79000 ਤੇ ਉੱਥੇ ਜਿਹੜੇ ਨਾਲ ਹੀ ਅਨਾਉਂਸ ਹੋ ਜਾਂਦੇ ਆ 3 ਲੱਖ 79000 31 ਅਗਸਤ ਨੂੰ 3rd ਸਲਾਈਡ ਡੇਰਾ ਬਾਬਾ ਨਾਨਕ ਜਾਂਦੇ ਨੇ ਤੇ ਉੱਥੇ ਨਾਲ ਹੀ 2 ਲੱਖ 59000 ਜਿਹੜੇ ਉਹ ਨਾ ਸੋ ਉੱਥੋਂ ਜਿਹੜੇ ਆ ਕਿ ਅਪਰੂਵ ਹੋ ਕੇ ਲੋਕਲ ਗੁਰਦੁਆਰੇ ਦੇ ਮੈਨੇਜਰ ਉਹ ਅਪਰੂਵ ਕਰਦੇ ਨੇ ਆ ਵੀ ਚਿੱਠੀ ਦੀ ਆਰਡਰ ਲਈ ਫਰੋਜਪੁਰ ਸੁਬੀਰ ਜੀ ਜਾਂਦੇ ਨੇ ਨਾਂ ਲਈ ਪੈਰਲਰ 16 ਲੱਖ 8000 ਇੱਥੇ ਕਿਉਂਕਿ ਉਹ ਰੋਜੀ ਬੋਬੀ ਨੋਨੀ ਉਹਨਾਂ ਦਾ ਏਰੀਆ ਹੈ ਲਾੜਲੇ ਨੇ ਇੱਥੇ ਕਿਉਂ ਥੋੜਾ ਜਿਆਦਾ ਪਾਇਆ ਸੁਬੀਰ ਜੀ ਨੇ ਫਰੋਜ ਜਾਂਦੇ ਨੇ 16 ਲੱਖ 8000 ਨਾਲ ਹੀ ਗੁਰੂ ਘਰ ਤੋਂ ਉੱਥੋਂ ਗੁਰੂ ਸਰ ਜਾਮਣੀ ਸਾਹਿਬ ਵਜੀਦਪੁਰ ਤੋਂ ਪ੍ਰਵਾਨਗੀ ਦਿੱਤੀ ਜਾਂਦੀ ਹੈ ਫਿਰ ਆਜੋ ਸੁਲਤਾਨਪੁਰ ਲੋਧੀ 24 ਅਗਸਤ ਨੂੰ ਜਾਂਦੇ ਨੇ ਤੇ 12,95,000 12,95,000 ਉੱਥੋਂ ਜਿਹੜਾ ਕਿ ਨਾਲ ਦੇ ਨਾਲ ਰਿਲੀਜ਼ ਹੋ ਜਾਂਦਾ ਹੈ ਫਿਰ 1 ਸਤੰਬਰ ਪਟਿਆਲਾ ਜਿੱਥੇ ਕਿ 9,66,000 ਰੁਪਏ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਾਛੇ ਨੌਵੀਂ ਉੱਥੋਂ ਹੈ ਜਿਹੜਾ ਨਾਲ ਦੇ ਨਾਲ ਰਿਲੀਜ਼ ਹੋ ਜਾਂਦਾ ਹੁਣ ਇੱਥੇ ਭਰਾਵੋ ਏਜੰਡਾ ਇੱਕ ਹੈ ਤੱਥਾਂ ਦੇ ਆਧਾਰ ਤੇ ਅਸੀਂ ਗੱਲ ਕੀਤੀ ਹੈ ਚੰਗਾ ਹੁੰਦਾ ਕਿ ਧਾਮੀ ਸਾਹਿਬ ਅੱਜ ਪਰਦਾ ਪਾਉਣ ਦੀ ਬਜਾਏ ਇਹ ਸਾਰੇ ਨੂੰ ਕਲੀਅਰ ਕਰ ਦੇ ਕਿ ਹੁਣ ਤੱਕ ਜਿਹੜਾ 77 ਲੱਖ ਰੁਪਏ ਦਾ ਜਿਹੜਾ ਇਹਨਾਂ ਨੇ ਹੁਣ ਤੱਕ ਅਨਾਉਂਸ ਕੀਤਾ ਹੈ ਗੁਰੂ ਘਰਾਂ ਚ ਉਹ ਕਿੱਥੇ ਵੰਡੇ ਕਿਹਨੇ ਵੰਡੇ ਕਿਉਂਕਿ ਸਾਡੇ ਹਿਸਾਬ ਨਾਲ ਤਾਂ ਜੋ ਅਸੀਂ ਐਵੀਡੈਂਟਲੀ ਪ੍ਰੂਫ ਕਰਤਾ ਕਿ ਕਿਵੇਂ ਵੰਡ ਹੋ ਰਿਹਾ ਤੇ ਕੌਣ ਇਹਦੀ ਵਰਤੋਂ ਕਰ ਰਿਹਾ ਅਸੀਂ ਐਸਜੀਪੀਸੀ ਦੇ ਕੁਝ ਸਹੀਕ ਪੁੱਟ ਕਰ ਰਹੇ ਕਿ ਤੁਸੀਂ ਨਹੀਂ ਕਰ ਰਹੇ ਕੁਝ ਫਲੱਡ ਵਿਕਟਮਸ ਲਈ ਤੁਸੀਂ ਕਰ ਰਹੇ ਹੋ ਤੇ ਪਰ ਤੁਸੀਂ ਕਿਸੇ ਸਹਾਰ ਵੀ ਨਹੀਂ ਕਰ ਰਹੇ ਤੁਸੀਂ ਆਪਦਾ ਫਰਜ਼ ਉਦਾ ਕਰ ਰਹੇ ਹੋ ਪਰ ਜਿਸ ਤਰੀਕੇ ਨਾਲ ਕਰ ਰਹੇ ਹੋ ਉਸ ਤਰੀਕੇ ਦੇ ਉੱਪਰ ਬਹੁਤ ਵੱਡਾ ਸਵਾਲ ਹੈ ਬਹੁਤ ਵੱਡਾ ਸਵਾਲ ਹੈ ਕੀ ਇਹ ਸਿਰਫ ਸੁਖਬੀਰ ਸਿੰਘ ਬਾਦਲ ਦੀ ਪਿੱਠ ਥੋਕੀ ਸੰਸਥਾ ਬਣ ਕੇ ਰਹਗੀ ਹੈ ਜਿਸ ਨੂੰ ਅੱਜ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਸੀ ਉਸ ਦਾ ਦਾਇਰਾ ਇੰਨਾ ਕਿ ਛੋਟਾ ਕਰਤਾ ਕਿ ਹਲਕਾ ਇੰਚਾਰਜ ਉਹਦੇ ਉੱਪਰ ਆ ਕੇ ਬੈਠ ਗਏ ਨੇ ਗੁਰਦੁਆਰਾ ਐਕਟ ਕੱਢ ਲਓ ਐਸਡੀਪੀਸੀ ਮੈਂਬਰਸ ਨੇ ਜਿਹੜੇ ਉਹਨਾਂ ਦਾ ਰੋਲ ਬਹੁਤ ਡਿਟੇਲ ਚ ਡਿਫਾਈਨ ਹੈ ਇੱਕ ਮੈਂਬਰ ਐਸਜੀਪੀਸੀ ਜੋ ਲੋਕਾਂ ਦੀ ਵੋਟਾਂ ਦੇ ਨਾਲ ਚੁਣਿਆ ਹੋਇਆ ਨਮਾਇੰਦਾ ਉਸ ਦਾ ਰੋਲ ਦੇਖੋ ਇਹਦੇ ਵਿੱਚ ਕਿੱਥੇ ਆ ਨਿਲ ਐਂਡ ਵੌਇਡ ਗੁਰਦੁਆਰਾ ਸਾਹਿਬ ਦੇ ਕੋਈ ਸੇਵਾਦਾਰ ਮੈਨੇਜਰ ਕੋਈ ਲੋਕਲ ਸਿੱਖ ਸੰਸਥਾ ਉਹਨਾਂ ਦਾ ਰੋਲ ਦੇਖੋ ਕਿੱਥੇ ਨਿਲ ਐਂਡ ਵੌਇਡ ਸਿੱਧਾ ਦਰਬਾਰ ਸਾਹਿਬ ਜੀ ਅੰਮ੍ਰਿਤਸਰ ਸਾਹਿਬ ਤੋਂ ਪੈਸੇ ਆ ਰਹੇ ਆ ਲੋਕਲ ਮੈਨੇਜਰਾਂ ਦੇ ਰਾਹੀਂ ਅੱਗੇ ਵੰਡੇ ਜਾ ਰਹੇ ਤੇ ਉਹ ਅੱਗੇ ਗਰਾਊਂਡ ਲੈਵਲ ਤੇ ਹੱਥ ਚ ਕੀਦੇ ਆ ਹਲਕਾਂ ਚਾਰਜਾਂ ਦੇ ਤੁਸੀਂ ਦੇਖਿਆ ਸੰਗਰੂਰ ਤਾਂ ਇਕੱਲਾ ਨਹੀਂ ਅੱਗੇ ਜਿੱਥੇ-ਜਿੱਥੇ ਸੁਖਵੀਰ ਸਿੰਘ ਬਾਦਲ ਗਏ ਨੇ ਉਹਨਾਂ ਦੇ ਹਲਕਾਂ ਇੰਚਾਰ ਤੇ ਉਹਨਾਂ ਦੇ ਚਾਰ ਪੰਜ ਵਰਕਰ ਜਿਹੜੇ ਕਹਿੰਦੇ ਨੇ ਕਿ ਸੁਖਵੀਰ ਜੀ ਤੁਸੀਂ ਆਗੇ ਹੁਣ ਬਸ ਫਲੱਡ ਵੀ ਸੁੱਕ ਜੂ ਤੇ ਪੈਸੇ ਵੀ ਬੰਦ ਹੋ ਜਾਣਗੇ ਸੁਖਵੀਰ ਜੀ ਸੁਖਵੀਰ ਕਿਉਂ ਚਾਰ ਪੰਜ ਪਹਿਲਾਂ ਹੀ ਖੜਾਏ ਹੁੰਦੇ ਉਹਨਾਂ ਦੇ ਹੱਥ ਦੇ ਵਿੱਚ ਹੀ ਫਲੱਡ ਦੇ ਜਿਹੜੇ ਪੈਸੇ ਨੇ ਉਹਨਾਂ ਦੇ ਹੱਥ 'ਚ ਹੀ ਗੁਰੂ ਘਰਾਂ ਦੇ ਜਿਹੜੇ ਗੋਲਕ ਦਾ ਪੈਸਾ ਫੜਾਇਆ ਜਾਇਆ ਜਾ ਰਿਹਾ ਹੁਣ ਇੱਥੇ ਐਂਡ ਚ ਆ ਕੇ ਸਿਰਫ ਇੱਕ ਸਵਾਲ ਹੈ ਧਾਮੀ ਸਾਹਿਬ ਜੀ ਹੱਥ ਜੋੜ ਕੇ ਬੇਨਤੀ ਹੈ ਡੋਲੇ ਵੇਰਿਆਂ ਦਾ ਹਾਜੀ ਵੀ ਕੁਝ ਨਹੀਂ ਵਿਗੜਿਆ ਬੇਸ਼ੱਕ ਤੁਸੀਂ ਉਦੋਂ ਜਦਦਰ ਕਾਲ ਤੱਕ ਸਾਹਿਬ ਦੀ ਗਿਆਂ ਦੀ ਕੋਈ ਮੁੱਲ ਨਹੀਂ ਸੀ ਪਾਇਆ ਸੰਗਤ ਦਾ ਮੁੱਲ ਨਹੀਂ ਸੀ ਪਾਇਆ ਜਿਹੜੀ ਕੁਰਸੀ ਤੇ ਤੁਸੀਂ ਇੱਥੇ ਬੈਠੇ ਹੋ ਇਹ ਬਯੰਤ ਬਯੰਤ ਸਿੱਖਾਂ ਦੇ ਸਿਰ ਲਾ ਕੇ ਕੁਰਸੀ ਬਣੀ ਹੈ ਇਸ ਸਿੱਖਾਂ ਦੀ ਸਾਂਝੀ ਸੰਸਥਾ ਇਹਦਾ ਦਾਇਰਾ ਇਹਨਾਂ ਛੋਟਾ ਨਾ ਕਰੋ ਜੇ ਕੋਈ ਗਲਤ ਕੰਮ ਕਰਦਾ ਤਾਂ ਤੁਹਾਡੇ ਤੋਂ ਉਮੀਦ ਹੈ ਤੁਹਾਡੇ ਉੱਪਰ ਸਾਨੂੰ ਕੋਈ ਸ਼ੱਕ ਨਹੀਂ ਤੁਹਾਡੀ ਜਿਹੜੀ ਕ੍ਰੈਡੀਬਿਲਟੀ ਹੈ ਉਹਦੇ ਉੱਪਰ ਸਾਨੂੰ ਕੋਈ ਸ਼ੱਕ ਨਹੀਂ ਸਾਨੂੰ ਤੁਹਾਡੇ ਤੇ ਮਾਣ ਹੈ ਪਰ ਜੋ ਤੁਸੀਂ ਕਾਰਗੁਜ਼ਾਰੀ ਕਰ ਰਹੇ ਹੋ ਜੇ ਅੱਖਾਂ ਮੀਚ ਕੇ ਬੈਠ ਜਾਓ ਜੇ ਕਬੂਤਰ ਅੱਖਾਂ ਮੀਚ ਕੇ ਬੈਠ ਜਾਏ ਉਸ ਨਾਲ ਬਿੱਲੀ ਆਪਦਾ ਰਾਹ ਨਹੀਂ ਬਦਲਦੀ ਬੇਤੀ ਹੈ 70 ਲੱਖ ਜਿੱਥੇ ਗਏ ਇੱਕ ਇੱਕ ਸਮਗਰੀ ਦਾ ਸਾਨੂੰ ਡਿਟੇਲ ਪ੍ਰੋਵਾਈਡ ਕਰਾਈ ਜਾਵੇ ਮੈਂ ਧਮਕੀ ਨਹੀਂ ਦੇ ਰਿਹਾ ਪਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਸੁਪਰੀਮ ਕੋਰਟ ਦੀ ਹੁਣ ਤਾਂ ਜੱਜਮੈਂਟ ਆ ਗਈ ਹੈ ਕਿ ਕੈਸ਼ ਹੈ ਜਿਹੜਾ ਉਹ ਜਿੰਨਾ ਕੋਆਪਰੇਟ ਇੱਥੋਂ ਕਢਾਇਆ ਜਾਵੇ ਤੇ ਦੂਜੇ ਪਾਸੇ ਲੱਗਦਾ ਦਿਖਾ ਜਾਵੇ ਉਹ ਆਪਸ ਐਵੀਡੈਂਸ ਕੋਆਰਪਰੇਟ ਹੋ ਜਾਂਦਾ ਇਸ ਕਰਕੇ ਹੁਣੇ ਚ ਕੱਢਣ ਪਾਉਣ ਨੂੰ ਕੁਝ ਰਿਆ ਨਹੀਂ ਹਲੇ ਵੀ ਸਹੀ ਰਾਤੇ ਆ ਜਾਓ ਤੇ ਇਹ ਜਿਹੜੀ ਆਪਦੀ ਕੂੜ ਨੀਤੀ ਹੈ ਇਸ ਨੂੰ ਬੰਦ ਕਰੋ ਗੁਰੂ ਦੀ ਗੋਲਕ ਨੂੰ ਲੁੱਟਣਾ ਇਹ ਬੰਦ ਕਰਾਓ ਇੰਨੀ ਕੁ ਮੇਰੀ ਬੇਨਤੀ ਹੈ ਜੇ ਕਿਸੇ ਕੋਲ ਕੋ ਕੁਐਸਚਨ ਹੈ ਪਲੀਜ਼ ਤੁਸੀਂ ਫਾਰਵਰਡ ਕਰ ਸਕਦੇ ਸਰ ਇਹ ਸਵਾਲ ਅੱਜ ਜੀ ਕਿਉਂ ਖੜੇ ਕੀਤਾ ਜਾ ਰਹੇ ਜੀ ਵੱਡਾ ਸਵਾਲ ਤਾਂ ਇਹ ਹੈ ਕਿ ਅੰਜਾਮ ਤੋਂ ਇਹ ਪਹਿਲਾਂ ਕੀ ਅੰਦਰ ਹੈ ਤੁਸੀਂ ਤੁਸੀਂ ਵੀ ਉਦੋਂ ਵੀ ਆਂਦੇ ਹੁੰਦਾ ਹੈ ਜੀ ਤੁਸੀਂ ਵੀ ਉਦੋਂ ਵੀ ਆਂਦੇ ਹੁੰਦਾ ਜੀ ਨਹੀਂ ਜੀ ਇਹ ਗੱਲ ਹੈ ਕਿ ਫਲੱਡ ਹੋਣਾ ਇਹਨੇ ਸਰ ਨਾ ਕਦੇ ਮਦਦ ਨਹੀਂ ਹੈ ਜੀ ਸਾਡੇ ਕੈਮਰੇ ਸਰ ਕਹਾਂਗੇ ਜਦੋਂ ਫਲੱਡ ਹੋਣ ਆਏ ਨੇ ਜੀ ਫਲੱਡ ਆ ਕੇ ਜਦੋਂ ਹੱਥ ਸਾਡੇ ਐਵੀਡੈਂਸ ਆਇਆ ਜੇ ਤੁਸੀਂ ਮੇਰੇ ਨਿੱਜੀ ਤੌਰ ਤੇ ਪੁੱਛੋ ਜਦੋਂ ਜੇ ਤੁਸੀਂ ਮੇਰੇ ਤੋਂ ਨਿੱਜੀ ਤੌਰ ਤੇ ਪੁੱਛੋ ਪਰਸਨਲੀ ਜਿੱਥੇ ਜਿੱਥੇ ਸਾਨੂੰ ਕੋਈ ਕ腐ਸ਼ਨ ਦਾ ਕੁਝ ਲੱਗਿਆ ਸੀ ਆਵਾਜ਼ ਚੱਕੀ ਹੈ ਬੇਸ਼ੱਕ ਮੈਨੂੰ ਕੋਰਟ 'ਚ ਕੇਸ ਪਾਉਣੇ ਪਏ ਹੋਣ ਇਸ ਸਾਰਾ ਜਿਹੜਾ ਤੁਹਾਡਾ ਕਿਰਿਆ ਕਰਮ ਇਹਨੂੰ ਹੀ ਸਾਫ਼ ਕਰਨ ਲਈ ਸੁਧਾਰ ਲੈਰ ਬਣੀ ਸੀ ਇਹਦੇ ਹੱਕ ਦੇ ਵਿੱਚ ਹੀ ਆਵਾਜ਼ ਬੁਲੰਦ ਕਰਨ ਲਈ ਸਾਰੀ ਸੀਨੀਅਰ ਲੀਡਰਸ਼ਿਪ ਨੇ ਆਪ ਦਾ ਜਿਹੜਾ ਉਹ ਇੱਕ ਆਵਾਜ਼ ਬੁਲੰਦ ਕੀਤੀ ਸੀ ਪਰ ਜੇ ਕੋਈ ਸੁਣੇ ਨਾ ਜਥੇਦਾਰ ਅਕਾਦਖਤ ਨੂੰ ਵੀ ਕਲਰਕ ਵਾਂਗੂ ਕੱਢ ਦੇਵੇ ਤੇ ਜੇ ਕੋਈ ਬੋਲੇ ਉਹਨੂੰ ਪਾਰਟੀ ਚੋਂ ਐ ਕੱਢ ਦੇਵੇ ਤੇ ਸੰਸਥਾ ਦਾ ਜਿਹੜਾ ਮਨਿਆਰ ਉਹ ਇਹਨਾਂ ਨੀਵਾਂ ਲਿਆਏ ਤੇ ਉਹਦੇ ਵਿੱਚ ਕੋਈ ਕੋਈ ਕਰ ਨਹੀਂ ਸਕਦਾ ਪਰ ਇਹ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ ਸਾਨੂੰ ਪਤਾ ਹੈ ਉਹਨਾਂ ਨੇ ਤਾਂ ਰਾਹ ਬਦਲਣਾ ਨਹੀਂ ਇਹ ਸੰਗਤ ਚ ਜਾਗਰੂਕਤਾ ਪੈਦਾ ਕਰਨ ਨੂੰ ਕਿਉਂਕਿ ਇਹ ਤੱਥਾਂ ਦੇ ਆਧਾਰ ਤੇ ਚੀਜ਼ ਹੈ ਤੇ ਇਸ ਤੇ ਜਿੰਨੀ ਤੋਂ ਛੇਤੀ ਠਲ ਪਈ ਜਾਵੇ ਉਹਨਾਂ ਗੋਲਕ ਦਾ ਬਚਾ ਹੋਊਗਾ ਤੇ ਸੰਗਤ ਜਿਹੜੀ ਇਹ ਆਪ ਦਾ ਜਿਹੜਾ ਸਵਾਲ ਹੈ ਇਹ ਇਹਨਾਂ ਤੋਂ ਪੁੱਛੇ ਜਿੱਥੇ-ਜਿੱਥੇ ਜਾਂਦੇ ਨੇ ਕਿਉਂਕਿ ਦੇਖੋ ਸਿੱਖ ਇਤਿਹਾਸ 'ਚ ਇਸ ਚੀਜ਼ ਦਾ ਨਿਤਰਾ ਬਹੁਤ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ ਕਰਤਾ ਸੀ ਭਾਈ ਲਾਲੋ ਦੀ ਰੋਟੀ 'ਚ ਦਿਖਾਤਾ ਸੀਗਾ ਕਿ ਦੁੱਧ ਹੈ ਤੇ ਦੂਸਰੀ ਪਾਸੇ 'ਚ ਕੀ ਹੈ ਇਸ ਕਰਕੇ ਮੈਂ ਕਹੂੰਗਾ ਉਹ ਤੁਸੀਂ ਪੈਮਾਨੇ ਨੂੰ ਧਿਆਨ ਚ ਰੱਖ ਕੇ ਸੰਗਤ ਨੂੰ ਮੈਂ ਬੇਨਤੀ ਕਰੂੰਗਾ ਕਿ ਫੈਸਲਾ ਲਓ ਗੁਰਜੀਤ ਜੀ ਗੁਰਜੀਤ ਜੀ ਜਦੋਂ ਪੰਜਾਬ ਵਿਧਾਨ ਸਭਾ ਦੇ ਵਿੱਚ ਮਰਦਪ੍ਰੀ ਸਿੰਘ ਬਾਦਲ ਨੇ ਇਹੋ ਕੇ ਗੱਲ ਕੀਤੀ ਸੀ ਕਿ ਜਦੋਂ ਵੀਰ ਜੀ ਨੇ ਵਾਅਦਾ ਜਿੱਦਾ ਭੋਗ ਪਿਆ ਸੀ ਤਾਂ ਐਜਪੀਸੀ ਵੱਲੋਂ ਲੰਗਰ ਲੱਗਿਆ ਸੀ ਉਦੋਂ ਸਾਰੇ ਉਮੀਦਵਾਰ ਜਿਹੜੇ ਵੀ ਲੀਡਰ ਸੀ ਸਾਰਿਆਂ ਨੇ ਇਸ ਗੱਲ ਦੇ ਉੱਤੇ ਵਿਰੋਧ ਕੀਤਾ ਸੀ ਕਿ ਇਹ ਗਲਤ ਝੂਠ ਹੈ ਕੀ ਤੁਸੀਂ ਮੰਨਦੇ ਹੋ ਕਿ ਪਹਿਲਾਂ ਪਹਿਲਾਂ ਗੁਰਵਤੋਂ ਨਹੀਂ ਹੋਈ ਜੇ ਪਹਿਲਾਂ ਹੋਈ ਤੁਸੀਂ ਮੰਨਦੇ ਹੋ ਕਿ ਸਾਡੀ ਗਲਤੀ ਸੀ ਸੀ ਕਿਉਂਕਿ ਉਦੋਂ ਰੈਲੀਆਂ ਵਗੈਰਾ ਵੀ ਹੋਈਆਂ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਲੰਗਰ ਲੱਗਣ ਲੱਗੇ ਇਹ ਸਾਰੇ ਚੀਜ਼ਾਂ ਤੇ ਠੱਲ ਪਾਉਣ ਲਈ ਹੀ ਸਾਡੀ ਜਿਹੜੀ ਮੂਵਮੈਂਟ ਹੈ ਜਿਹੜੀ ਸੁਧਾਰ ਲਹਿਰ ਤੇ گاਹ ਅਕਾਲ ਤਖਤ ਸਾਹਿਬ ਤੋਂ ਜਦੋਂ ਹੁਣ ਮੂਵਮੈਂਟ ਚੱਲੀ ਹੈ ਭਰਤੀ ਹੋਈ ਹੈ ਇਸ ਮੂਵਮੈਂਟ ਨੂੰ ਹੀ ਅੱਗੇ ਲੈ ਕੇ ਜਾਣ ਦਾ ਮਕਸਦ ਹੀ ਇਹ ਹੈ ਕਿ ਜਿਹੜੇ ਇਹ ਕੁਝ ਗਿਨੇ ਚੁਨੇ ਲੋਕ ਨੇ ਕਿਉਂਕਿ ਦੇਖੋ ਪਹਿਲੀ ਗੱਲ ਤਾਂ ਐਸਜੀਪੀ ਸੇ ਦਾ ਜਿਹੜਾ ਹਾਊਸ ਹੈ ਉਹ ਆਪਦੀ ਵੈਲੀਡਿਟੀ ਗਵਾ ਚੁੱਕਿਆ ਲੀਗਲੀ ਦੀ ਟੈਕਨੀਕਲੀ ਸੰਗਤ ਹੈ ਜਿਹੜੀ ਉਹ ਆਪਦੇ ਨਵੇਂ ਨਮੇ ਤੇ ਚ ਉਹਨਾਂ ਨੂੰ ਬਹੁਤ ਤੱਤ ਪਰ ਪਰ ਉਹਨਾਂ ਨੂੰ ਮੌਕਾ ਨਹੀਂ ਮਿਲਦਾ ਸੰਗਤ ਨੂੰ ਜਾਗਰੂਕ ਕਰਾਉਣਾ ਸਾਡਾ ਫਰਜ਼ ਹੈ ਤੇ ਉਸ ਦੇ ਤਹਿਤ ਹੀ ਇਹ ਸਾਰੀ ਜਿਹੜੀ ਮੂਵਮੈਂਟ ਹੈ ਇਹ ਆਰੰਭ ਹੋਈ ਹੈ ਜਦੋਂ ਵੀ ਇਸ ਚੀਜ਼ ਦੀਆਂ ਅਨਗੈਲੀਆਂ ਸਾਹਮਣੇ ਆਈਆਂ ਜਿੰਨੇ ਵੀ ਪੰਥਕ ਵਿਸ਼ਵਾਸ ਤੇ ਜਜ਼ਬੇ ਵਾਲੇ ਲੋਕ ਨੇ ਉਹਨਾਂ ਨੇ ਹਮੇਸ਼ਾ ਆਵਾਜ਼ ਚੱਕੀ ਹੈ ਤੇ ਇਸ ਗੱਲ ਦਾ ਸਾਨੂੰ ਮਾਣ ਹੈ ਕਿ ਮੈਜੋਰਿਟੀ ਉਹ ਲੋਕ ਅੱਜ ਸਾਡੇ ਨਾਲ ਸਾਡੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਹੇਠ ਇਸ ਸੰਸਥਾ ਦੇ ਵਿੱਚ ਨੇ ਕਿਉਂਕਿ ਉਹਨਾਂ ਤੋਂ ਤਾਂ ਕੋਈ ਸਾਨੂੰ ਉਮੀਦ ਹੈ ਨਹੀਂ ਕਿਉਂਕਿ ਮੈਂ ਸੁਣ ਰਿਹਾ ਸੀਗਾ ਤੁਹਾਡੇ ਪ੍ਰੈਸਰ ਵਾਲੇ ਵੀਰ ਵੀ ਮੈਨੂੰ ਦੱਸ ਰਹੇ ਸੀ ਕਿ ਅ ਪ੍ਰੈਸ ਕਾਨਫਰੰਸ ਉੱਤੇ ਜਲਜੀ ਚੀਮਾ ਜੀ ਨੇ ਕੀਤੀ ਹੈ ਤੇ ਚੀਮਾ ਸਾਹਿਬ ਤੋਂ ਜਦੋਂ ਸਵਾਲ ਪੁੱਛਿਆ ਉਹਨਾਂ ਨੇ ਇਸ ਚੀਜ਼ ਨੂੰ ਕਵਰ ਕੇ ਵੀ ਕੀਤਾ ਕਹਿ ਕੇ ਕਿ ਕੋਈ ਨਾ ਇੱਕ ਅੱਧੀ ਗੱਲ ਜੇ ਕਿਤੇ ਇੱਕ ਨਜ਼ਰ ਪੱਟੂ ਵਜੋਂ ਆਉਂਦੀ ਹੈ ਤਾਂ ਆ ਜਾਣ ਦੋ ਮੈਂ ਉਹਨਾਂ ਨੂੰ ਇਸ ਗੱਲ ਦੀ ਗ੍ਰੈਵਿਟੀ ਤੇ ਇਸ ਗੱਲ ਦੀ ਸੀਰੀਅਸਨੈਸ ਦਿਟਾਉਣਾ ਚਾਹੁੰਦਾ ਇਹ ਨਜ਼ਰ ਪੱਟੂ ਨਹੀਂ ਇਹ ਦਸਾਂ ਆਉਂਦੀ ਸੰਗਤ ਦਾ ਦਸਾਂ ਨੌ ਦੀ ਕਿਰਤ ਕਮਾਈ ਦਾ ਧਨ ਹੈ ਇਹ ਗੁਰੂ ਦੀ ਗੋਲਕ ਹੈ ਸਾਂਝੀ ਥਾਂ ਵਰਤੀ ਚਣੀ ਚਾਹੀਦੀ ਹੈ ਇਹ ਨਾ ਕਹੋ ਕਿ ਇੱਕ ਤਾਂ ਜੇ ਅਸੀਂ ਗਲਤ ਵਰਤਰੀ ਤੁਹਾਨੂੰ ਆਤ ਪੈ ਗਈ ਹੈ ਇਹ ਉਹ ਆਪ ਦਾ ਸਰਮਾਇਆ ਜਾਣੜੀ ਤੁਹਾਨੂੰ ਆਤ ਪੈ ਗਈ ਹੈ ਇਹ ਸੋਚ ਕੇ ਚੱਲਣ ਦੀ ਕਿ ਸਾਡਾ ਇਹ ਨਿੱਜੀ ਖਜ਼ਾਨਾ ਜਿਵੇਂ ਮਰਜੀ ਨੂੰ ਅਸੀਂ ਲਟਾਈਏ ਭੋਗਾ ਤੇ ਲਟਾਈਏ ਰਹਿਗੀਆਂ ਤੇ ਲਟਾਈਏ ਇਸ ਚੀਜ਼ ਦਾ ਜਵਾਬ ਸੰਗਤ ਤੁਹਾਨੂੰ ਆਉਣ ਵਾਲੇ ਐਸਜੀਪੀਸੀ ਚੋਣਾ ਜ਼ਰੂਰ ਪਊਗੀ ਸਾਡਾ ਕੰਮ ਹੈ ਚੌਂਕੀਦਾਰਾਂ ਨੂੰ ਹੋਕਾ ਦੇਣਾ ਤੇ ਗੁਰੂ ਸਭਾਗੇ ਅਰਦਾਸ ਕਰਨਾ ਭੜਾ ਸਮਾ ਜ਼ਰੂਰ ਆਵੇਗਾ ਪਰ ਪੀੜਤ ਪਰਵਾਰਾਂ ਨੂੰ ਨਹੀਂ ਉਹਨਾਂ ਨੇ ਆਰਥਿਕ ਤੌਰ ਤੇ ਮਦਦ ਕਰ ਰਹੀ ਜਿੰਨਾ ਕਿ ਉਹ ਆਪਣਾ ਸੂ ਕਾਰਡੋ ਕੇ ਕਿਉਂਕਿ ਕਹਿ ਰਹੀ ਨਹੀਂ ਕਿ ਤੁਸੀਂ ਪੈਸੇ ਵੀ ਜਦੋਂ ਕਰੋ ਆਪ ਨੂੰ ਇਹ ਲੱਗਦਾ ਨਹੀਂ ਕਿ ਉਹ ਓਕੇ ਇੱਕ ਪਾਸੇ ਤਾਂ ਪੀੜਤ ਪਰਵਾਰ ਨੂੰ ਮਦਦ ਕਰ ਰਹੇ ਨੇ ਉਹ ਅਕਸਰ ਉਹੀ ਤਰਕ ਤੇ ਰਹੀ ਨੇ ਕਿ ਲੋਕਾਂ ਦਾ ਪੈਸਾ ਸੀ ਦੇ ਰਹੇ ਆ ਸ਼ਾਇਦ ਦੂਜੇ ਪਾਸੇ ਉਹਨਾਂ ਨੂੰ ਕਿਸੇ ਨੂੰ ਜਿਹੜੀ ਇੱਛੀ ਦੀ ਹਜਮ ਨਹੀਂ ਹੋ ਰਿਹਾ ਉਹ ਅਕਸਰ ਇਹ ਗੱਲ ਕਹਿੰਦੇ ਦੇਖੋ ਗੱਲ ਹਜਮ ਹੋਣ ਦੀ ਪੈਸੇ ਦੇਣ ਦੇ ਉੱਪਰ ਨਹੀਂ ਆਵੇ ਸੁਭੀਰ ਸਿੰਘ ਬਾਦਲ ਆਪਣੇ ਆਪ ਨੂੰ ਹਿੱਕ ਤੋੜ ਕੇ ਕਹਿੰਦੇ ਹੁੰਦੇ ਆ ਕਿ ਮੈਂ ਸਭ ਤੋਂ ਤਨਹਾਟ ਸਿੱਖ ਐ ਦੁਨੀਆ 'ਚ ਤੇ ਮੈਂ ਤੇ ਮੇਰੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬੜੀ ਮਿਹਨਤ ਕਰਕੇ ਪੈਸਾ ਕਮਾਇਆ ਸੀ ਬਹੁਤ ਪੈਸਾ ਸਾਡੇ ਕੋਲ ਤੇ ਉਹ ਪੈਸਾ ਕਿਉਂ ਨਹੀਂ ਲਾਉਂਦੇ ਇਹ ਐਸਜੀਪੀਸੀ ਦੇ ਫੰਡ ਦੀ ਦੁਰਵਰਤੋਂ ਕਿਉਂ ਹੋ ਰਹੀ ਐ ਗਲਤ ਐ ਇਹ دوسری ਗੱਲ ਇਸ ਦੇ ਵਿੱਚ ਸਾਨੂੰ ਕੋਈ ਇੱਕ ਮਤਲਬ ਕੇਸ ਦੇ ਉੱਤੇ ਸਾਨੂੰ ਕੋਈ ਵੀ ਸ਼ੰਕਾ ਨਹੀਂ ਐ ਕਿ ਜਿਹੜਾ ਪੈਸਾ ਪਿੱਛੋਂ ਐਸਜੀਪੀਸੀ ਵੱਲੋਂ ਆ ਰਿਹਾ ਐ ਉਹ ਜਿਹੜੇ ਹੱਥਾਂ ਤੇ ਜਾ ਰਿਹਾ ਉਹ ਵੀ ਤੁਸੀਂ ਜੇ ਇਨਕੁਆਇਰ ਕਰੋਗੇ ਤਾਂ ਉਹਦੇ ਉੱਪਰ ਵੀ ਜੇ ਤੁਸੀਂ ਦੇਖੋਗੇ ਤਾਂ ਉਹ ਚੰਗੇ ਥਾਂ ਤੇ ਸਮਾਲ ਲਈ ਹੋ ਰਿਹਾ ਨਾ ਉਹ ਜਿਹੜੇ ਐਕਚੁਅਲ ਲੋਕ ਨੇ ਉਹਨਾਂ ਤੱਕ ਜਾ ਪਲੱਸ ਜਿਹੜਾ ਅਸੀਂ ਕੁਐਸਚਨ ਕਰ ਰਹੇ ਹਾਂ ਉਹ ਮੀਡੀਅਮ ਉਸ ਮੀਡੀਅਮ ਉਸ ਜ਼ਰੀਏ ਦੇ ਉੱਤੇ ਪਰ ਇੱਕ ਕੁਐਸਚਨ ਕਰ ਰਹੇ ਹਾਂ ਕਿ ਐਸਜੀਪੀਸੀ ਦਾ ਜਦ ਹਰਾਕਲ ਸੈਟਅਪ ਇੱਕ ਬੜਾ ਡਿਟੇਲਡ ਸੈਟਅਪ ਹੈ ਕਨਸਟੀਟਿਊਸ਼ਨਲ ਸੈਟਅਪ ਹੈ ਉਹਨੂੰ ਕਿਉਂ ਨਹੀਂ ਵਰਤ ਰਹੇ ਇਹ ਬਾਈਪਾਸ ਕਰਕੇ ਹਲਕਾ ਇੰਚਾਰਜਾਂ ਦੇ ਕਿਉਂ ਇਸਤੇਮਾਲ ਕਰ ਰਹੇ ਨੇ ਅਕਾਲੀ ਦਲ ਦੇ ਹਲਕਾ ਇੰਚਾਰਜਾਂ ਦਾ ਐਸਜੀਪੀਸੀ ਦੇ ਰੀਲੀਫ ਦੇ ਅੰਦਰ ਕੀ ਕੰਮ